ਹਾਂ, ਉਹਦੇ ਡੈਡੀ ਦਾ ਨਾਮ
ਉਹ ਜੀ ਮੇਰਾ ਭਤੀਜਾ ਸੀਗਾ ਜੀ, ਉਹ ਮੂਰਤੀ ਵਿਸਰਜਨ ਕਰਨ ਗਿਆ ਸੀਗਾ ਅਤੇ ਉੱਥੇ ਮੂਰਤੀ ਕਰਕੇ ਉਹਨਾਂ ਨੇ ਉਹ ਤੋਂ ਬਾਅਦ ਨਹਾਉਣ ਲੱਗ ਗਏ ਦੋ ਤਿੰਨ ਮੁੰਡੇ ਜਾ ਕੇ ਉੱਥੇ। ਪਤਾ ਨਹੀਂ ਜੀ ਪਤ ਡੁੱਬ ਗਿਆ ਵਿੱਚੋਂ ਨਹਾਉਂਦਾ ਨਹਾਉਂਦਾ। ਹਾਂਜੀ, ਨਹੀਂ ਪਤਾ ਕੁਛ ਨਹੀਂ ਲੱਗਾ, ਜਾਣੀ ਪੁਲਿਸ ਥਾਣੇ ਗਏ ਵੇ ਨੇ ਘਰ ਦੇ ਸਾਰੇ, ਭਰਾ ਮੇਰਾ ਗਿਆ ਹੋਇਆ ਅਤੇ ਬਾਕੀ ਉਹਨਾਂ ਦੇ ਆਇਆਂ 'ਤੇ ਪਤਾ ਲੱਗੂ ਵੀ ਕੀ ਕਹਿੰਦੇ ਆ।
ਹਜੇ ਤੱਕ ਪਤਾ ਲੱਗਿਆ ਨਹੀਂ ਕੋਈ?
ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਜੀ, ਕਿਹੜਾ ਟਾਈਮ?
ਇਹ ਹੁਣ ਹੈ ਜੀ ਬਸ ਪੰਜ ਕੁ ਵਜੇ ਦੀ ਗੱਲ ਹੋਊਗੀ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਸਤਾਰ੍ਹਵਾਂ ਸਾਲ ਲੱਗਾ ਜੀ।
ਘਰ ਇਤਲਾਹ ਕਿਵੇਂ ਪਤਾ ਲੱਗਿਆ?
ਘਰੇ ਜੀ ਪਤਾ ਨਹੀਂ ਭਰਜਾਈ ਬਾਅਦ 'ਚ ਹੋ ਗਈ, ਭਰਜਾਈ ਨੂੰ ਕਿਸੇ ਨੇ ਫੋਨ ਕੀਤਾ ਸੀ ਤਾਂ ਬਾਅਦ 'ਚ ਆਏ ਆ ਫਿਰ ਘਰੇ। ਇਹ ਫਿਰ ਮਗਰ ਗਏ ਨੇ, ਇਹਨਾਂ ਨੇ ਫਿਰ ਜਾ ਕੇ ਦੇਖਿਆ ਵੀ ਉਸ ਟਾਈਮ ਹੋ ਚੁੱਕਾ ਸੀ ਸਾਰਾ ਕੁਛ, ਡੁੱਬਿਆ ਹੋਇਆ ਸੀ ਕਾਕਾ ਵਿੱਚ।
ਹਾਂ, ਉਹਦੇ ਡੈਡੀ ਦਾ ਨਾਮ।
ਉਹ ਜੀ ਮੇਰਾ ਭਤੀਜਾ ਸੀਗਾ ਜੀ, ਉਹ ਮੂਰਤੀ ਵਿਸਰਜਨ ਕਰਨ ਗਿਆ ਸੀਗਾ ਅਤੇ ਉੱਥੇ ਮੂਰਤੀ ਕਰਕੇ ਉਹਨਾਂ ਨੇ ਉਹ ਤੋਂ ਬਾਅਦ ਨਹਾਉਣ ਲੱਗ ਗਏ ਦੋ ਤਿੰਨ ਮੁੰਡੇ ਜਾ ਕੇ ਉੱਥੇ। ਪਤਾ ਨਹੀਂ ਜੀ ਪਤ ਡੁੱਬ ਗਿਆ ਵਿੱਚੋਂ ਨਹਾਉਂਦਾ ਨਹਾਉਂਦਾ। ਹਾਂਜੀ, ਨਹੀਂ ਪਤਾ ਕੁਛ ਨਹੀਂ ਲੱਗਾ, ਜਾਣੀ ਪੁਲਿਸ ਥਾਣੇ ਗਏ ਵੇ ਨੇ ਘਰ ਦੇ ਸਾਰੇ, ਭਰਾ ਮੇਰਾ ਗਿਆ ਹੋਇਆ ਅਤੇ ਬਾਕੀ ਉਹਨਾਂ ਦੇ ਆਇਆਂ 'ਤੇ ਪਤਾ ਲੱਗੂ ਵੀ ਕੀ ਕਹਿੰਦੇ ਆ।
ਹਜੇ ਤੱਕ ਪਤਾ ਲੱਗਿਆ ਨਹੀਂ ਕੋਈ?
ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਜੀ, ਕਿਹੜਾ ਟਾਈਮ?
ਇਹ ਹੁਣ ਹੈ ਜੀ ਬਸ ਪੰਜ ਕੁ ਵਜੇ ਦੀ ਗੱਲ ਹੋਊਗੀ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਸਤਾਰ੍ਹਵਾਂ ਸਾਲ ਲੱਗਾ ਜੀ।
ਘਰ ਇਤਲਾਹ ਕਿਵੇਂ ਪਤਾ ਲੱਗਿਆ?
ਘਰੇ ਜੀ ਪਤਾ ਨਹੀਂ ਭਰਜਾਈ ਬਾਅਦ 'ਚ ਹੋ ਗਈ, ਭਰਜਾਈ ਨੂੰ ਕਿਸੇ ਨੇ ਫੋਨ ਕੀਤਾ ਸੀ ਤਾਂ ਬਾਅਦ 'ਚ ਆਏ ਆ ਫਿਰ ਘਰੇ। ਇਹ ਫਿਰ ਮਗਰ ਗਏ ਨੇ, ਇਹਨਾਂ ਨੇ ਫਿਰ ਜਾ ਕੇ ਦੇਖਿਆ ਵੀ ਉਸ ਟਾਈਮ ਹੋ ਚੁੱਕਾ ਸੀ ਸਾਰਾ ਕੁਛ, ਡੁੱਬਿਆ ਹੋਇਆ ਸੀ ਕਾਕਾ ਵਿੱਚ। ਉਹ ਜੀ ਮੇਰਾ ਭਤੀਜਾ ਸੀਗਾ ਜੀ, ਉਹ ਮੂਰਤੀ ਵਿਸਰਜਨ ਕਰਨ ਗਿਆ ਸੀਗਾ ਅਤੇ ਉੱਥੇ ਮੂਰਤੀ ਕਰਕੇ ਉਹਨਾਂ ਨੇ ਉਹ ਤੋਂ ਬਾਅਦ ਨਹਾਉਣ ਲੱਗ ਗਏ ਦੋ ਤਿੰਨ ਮੁੰਡੇ ਜਾ ਕੇ ਉੱਥੇ। ਪਤਾ ਨਹੀਂ ਜੀ ਪਤ ਡੁੱਬ ਗਿਆ ਵਿੱਚੋਂ ਨਹਾਉਂਦਾ ਨਹਾਉਂਦਾ। ਹਾਂਜੀ, ਨਹੀਂ ਪਤਾ ਕੁਛ ਨਹੀਂ ਲੱਗਾ, ਜਾਣੀ ਪੁਲਿਸ ਥਾਣੇ ਗਏ ਵੇ ਨੇ ਘਰ ਦੇ ਸਾਰੇ, ਭਰਾ ਮੇਰਾ ਗਿਆ ਹੋਇਆ ਅਤੇ ਬਾਕੀ ਉਹਨਾਂ ਦੇ ਆਇਆਂ 'ਤੇ ਪਤਾ ਲੱਗੂ ਵੀ ਕੀ ਕਹਿੰਦੇ ਆ।
ਹਜੇ ਤੱਕ ਪਤਾ ਲੱਗਿਆ ਨਹੀਂ ਕੋਈ?
ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਜੀ, ਕਿਹੜਾ ਟਾਈਮ?
ਇਹ ਹੁਣ ਹੈ ਜੀ ਬਸ ਪੰਜ ਕੁ ਵਜੇ ਦੀ ਗੱਲ ਹੋਊਗੀ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਸਤਾਰ੍ਹਵਾਂ ਸਾਲ ਲੱਗਾ ਜੀ।
ਘਰ ਇਤਲਾਹ ਕਿਵੇਂ ਪਤਾ ਲੱਗਿਆ?
ਘਰੇ ਜੀ ਪਤਾ ਨਹੀਂ ਭਰਜਾਈ ਬਾਅਦ 'ਚ ਹੋ ਗਈ, ਭਰਜਾਈ ਨੂੰ ਕਿਸੇ ਨੇ ਫੋਨ ਕੀਤਾ ਸੀ ਤਾਂ ਬਾਅਦ 'ਚ ਆਏ ਆ ਫਿਰ ਘਰੇ। ਇਹ ਫਿਰ ਮਗਰ ਗਏ ਨੇ, ਇਹਨਾਂ ਨੇ ਫਿਰ ਜਾ ਕੇ ਦੇਖਿਆ ਵੀ ਉਸ ਟਾਈਮ ਹੋ ਚੁੱਕਾ ਸੀ ਸਾਰਾ ਕੁਛ, ਡੁੱਬਿਆ ਹੋਇਆ ਸੀ ਕਾਕਾ ਵਿੱਚ।